ਮੰਮੀ ਕਰਾਉਣ ਡਈ। ਟੈਨਸ਼ਨ ਲੈ, ਕੋਈ ਗੱਲ ਨਹੀਂ, ਮੈਂ ਠੀਕ ਵਾਂ ਸਭ। ਕਿਸੇ ਗੱਲ ਦੀ ਪਰਵਾਹ ਨਹੀਂ ਹੈਗੀ ਆਪਾਂ ਨੂੰ। ਮੈਨੂੰ ਕੀ ਹੋਇਆ ਵਾ? ਕੋਈ ਗੱਲ ਨਹੀਂ, ਦੁੱਖ ਸੁੱਖ ਜ਼ਿੰਦਗੀ 'ਚ ਆਉਂਦੇ ਰਹਿੰਦੇ ਆ ਕੋਈ। ਲੈ ਵੀ ਚਾਹ ਆ ਗਈ ਆਪਣੀ। ਚਾਹ, ਦੁੱਧ ਦੇ ਦੇਣਾ ਸੀ ਘੁੱਟ ਯਾਰ। ਕੀ ਹੈ? ਨਹੀਂ ਖਾਣਾ, ਦਿਲ ਨਹੀਂ ਕਰਨ ਡਿਆ ਕਰਨਾ।
ਇੱਕ ਚਮਚ।
ਚਾਹ ਆ ਗਈ, ਰਸ ਖਾਣ ਦੇ ਨਾਲ ਵੇ ਮਰੀਜ਼ ਬੰਦੇ।
ਨਾਲ ਮੈਂ ਵੀ ਖਾਣ ਡਈ।
ਮੈਂ ਮਰੀਜ਼ ਆ ਇਕੱਲਾ ਘਰ ਦੇ ਵਿੱਚ ਇੱਕੋ ਹੀ। ਮਰੀਜ਼ ਬੰਦੇ ਨੂੰ ਚਾਹ ਨਹੀਂ ਦੇਣੀ ਚਾਹੀਦੀ। ਕਹਿੰਦੇ ਖਿਚੜੀ ਅੱਜ ਚੌਲ ਹੀ ਬਣਾਉਂਦੇ ਅੱਜ।
ਬਣਾ ਦੇ। ਚੌਲ ਤੇ ਅੱਗੇ ਉਦਣ ਬਣਾਏ ਤੇ ਤੁਸੀਂ ਤੇ ਖਾਧੇ ਨਹੀਂ।
ਕਿਆ ਆ ਗਿਆ ਨਹੀਂ ਉਹ ਮੇਰੇ ਘੁੰਮਣ ਦਾ ਸ਼ਾਮ ਦਾ ਫੇਰ। ਚਲੋ। ਹਾਂਜੀ ਭਾਈ ਸਾਹਿਬ, ਠੀਕ ਠਾਕ ਜੇ? ਕੀ ਹਾਲ ਜੇ? ਕਿੱਦਾਂ ਫਿਰ? ਮਿਲਦੇ ਹੋਟੇ ਫਿਰ ਪੁੱਤ ਨੂੰ? ਹੈਂ? ਨੀ ਮੇਰੀ ਮਾਂ ਨੂੰ ਕੰਨ ਨੰਗੇ ਹੋ ਗਏ ਨੀ। ਹਾਂ ਵੇਖੋ, ਗੱਡੀ ਦੀ ਟੀਵੀ ਵੱਜਦੀ ਆ, ਗੱਡੀ ਦੀ ਟੀਵੀ ਵੱਜਦੀ ਆ। ਪੈਰ ਨਹੀਂ ਰੱਖੇ ਜਾਂਦੇ ਉੱਤੇ ਅਜੇ। ਹੈਂ ਫਤਿਹ, ਇੱਥੇ ਪੈਰ ਨਹੀਂ ਰੱਖੇ ਜਾਂਦੇ ਅਜੇ। ਨਿੱਕਾ ਨਾ ਅਜੇ ਮੈਂ, ਕਹਿ ਮੈਂ ਨਿੱਕਾ ਅਜੇ। ਆਹ ਕੋਈ ਸ਼ੀਸ਼ਾ ਵੀ ਹੈਗਾ ਵਾ, ਵੇਖੋ, ਵੇਖੋ ਸ਼ੀਸ਼ਾ ਵੀ ਹੈਗਾ ਵਾ। ਹੈਂ ਜੀ। ਇੱਧਰ ਮੰਮੀ ਰੋਟੀ ਪਾਣੀ ਪਕਾ ਰਹੀ ਹੈ। ਆਪਾਂ ਅੰਦਰੇ ਫਿਰ ਘੁਮਾਏ ਪੈ ਪੈ ਕੇ ਬੋਰ ਹੀ ਹੋ ਜਾਂਦਾ ਵਾ। ਚਲੋ ਅੰਦਰੋਂ ਹੋ ਕੇ ਆਉਂਦੇ ਪਹਿਲਾਂ। ਚਲੋ ਵੀ ਚਲੋ, ਚਲੋ, ਚਲੋ। ਘੁੰਮੀ ਘੁੰਮੀ ਕਰੇਂਗੇ, ਘੁੰਮੀ ਘੁੰਮੀ ਕਰੇਂਗੇ। चलो, किधर जाएंगे अभी? इधर जाएंगे। ਮੰਮੀ ਵੱਲ देखेंगे, मम्मी क्या कर रही है, मम्मी क्या कर रही है। ਦੇਖੋ, ਦੇਖੋ ਹੁਣ ਮੰਮੀ ਕੀ ਕਰਨ ਡਈ ਹੈ। ਮੰਮੀ ਸਬਜ਼ੀ ਬਣਾਉਣ ਡਈ। ਖਾਣੀ ਸਬਜ਼ੀ? ਸਬਜ਼ੀ ਖਾਣੀ ਆ ਬਾਊ ਨੇ? ਇਹਦਾ ਹਾਰਨ ਤੇ ਵਜਾ ਲਓ ਇੱਕ ਵਾਰੀ। ਕੰਬਲ ਕੁੰਬਲ ਕਿੱਦਾਂ ਵਲੇਟਿਆ ਇਹਨੂੰ। ਲੈ ਵੀ ਕੀ ਲੱਗਾ ਬਣਨ ਸਬਜ਼ੀ ਅੱਜ? ਕੀ? ਦਾਲ, ਖਿਚੜੀ, ਸ਼ਲਗਮ। ਫਤਿਹ, ਸ਼ਲਗਮ ਬਣਨ ਲੱਗੇ। ਇੱਧਰ ਵੇਖ, ਕਿੱਧਰ ਵੜਿਆ ਵਾ? ਸ਼ਲਗਮ ਬਣਨ ਲੱਗੇ, ਸ਼ਲਗਮ। ਤੇ ਤੂੰ ਨਹੀਂ ਬਾਈ ਮੰਮਾ। ਚੱਲ ਆਪਾਂ ਚੱਲੀਏ ਬੈੱਡ ਤੇ। ਚਲੋ ਠੀਕ ਆ, good night baby, bye bye, good night, see you, tata, bye.
ਆ ਜਾ, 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 ਆ ਜਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਆ ਜਾ, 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 ਆ ਜਾ। ਤੇਰਾ ਦਿਲ ਉੱਥੇ ਕੀ ਲੱਗਦਾ? ਠੀਕ ਆ ਹੁਣ? ਹਾਂ, ਤਾਂ ਕਰਦੀ ਪੋਪੀ, ਪੋਪੀ ਤਾਂ ਕਰਦੀ ਥੋੜ੍ਹੀ ਜਿਹੀ ਬਾਊ ਦੀ। ਚਲੋ। ਲੈ ਵੀ ਤੁਹਾਡੀ ਰਸੋਈ ਤੇ ਦੋ ਜਣੇ ਰੋਟੀ ਖਾਣ ਆਏ ਬੰਦੇ। ਕਿਉਂ ਬਈ? ਉਹ ਵੀ ਗੱਡੀ ਤੇ, ਮੋਟਰਸਾਈਕਲ ਤੇ। ਕਿਉਂ ਬਈ? ਕਿੰਨੀ ਦੂਰੋਂ ਆਏ ਗਏ ਆਪਾਂ ਦੋਵੇਂ ਜਾਣੇ। ਕਿਉਂ ਫਤਿਹ? ਹੈ ਕਿ ਨਹੀਂ? ਕਿ ਕਦੋਂ ਆਪਾਂ ਆਏ ਆ, ਸਾਨੂੰ ਰੋਟੀ ਨਹੀਂ ਦੇਣ ਡੇ। ਰੋਟੀ ਕਿ ਬਣਾਈ ਨਹੀਂ ਅਜੇ? ਬਣਾਈ ਨਹੀਂ ਰੋਟੀ ਅਜੇ?
ਮੈਂ ਸਰਗਮ ਬਣ ਗਿਆ, ਹੁਣ ਬਣਾਉਣ ਲੱਗੀ ਆ ਚੌਲ।
ਆਂਦੇ ਬਣ ਗਈ, ਬਣ ਗਈ। ਰੋਣਾ ਨਹੀਂ ਕਹਿੰਦੇ, ਰੌਲਾ ਨਹੀਂ ਕਹਿੰਦੇ ਪਾਉਣਾ। ਚਲੋ ਚੱਲੀਏ ਆਪਾਂ ਫਿਰ, ਆਪੇ ਅੰਦਰ ਆ ਜਾਂਦੀ ਰੋਟੀ ਸਾਡੀ। ਚੱਲੀਏ ਅੰਦਰ। ਲੈ ਵੀ ਆਹ ਲੱਡੂ ਆਏ ਉਦਣ ਦੇ ਲੋਹੜੀ ਦੇ, ਪਰਚੀ ਵੀ ਦੇਣ ਵਾਲੀ ਆ। ਉਹ ਕੁੜੀ ਆਈ ਨਹੀਂ, ਉਹ ਬਿਮਾਰ ਹੋ ਗਈ ਏ। ਵੀ ਚੌਲ ਆਪਣੇ ਆ ਚੁੱਕੇ ਆ। ਮਰੀਜ਼ ਬੰਦੇ ਨੂੰ ਹਲਕਾ ਫੁਲਕਾ ਖਾਣਾ ਖਾਣਾ ਚਾਹੀਦਾ। ਆਜੋ ਛਕ ਲਓ। ਹਰਗੁਣ, ਇੱਧਰ ਆ, ਇੱਧਰ, ਇੱਧਰ, ਉੱਤੋਂ ਦੀ ਆ।
ਲਿਆਓ, ਗੱਲ ਸੁਣੋ।
ਉੱਤੋਂ ਦੀ ਆ।
ਹਾਂਜੀ।
ਕੀ ਕਰਨ ਡਈ? ਕਿੱਥੋਂ ਆਈ ਆ? ਦੁਕਾਨ ਤੋਂ? ਘਰੋਂ?
ਕਿੱਥੋਂ ਆਏ ਦੱਸੋ ਹਰਗੁਣ?
ਹੈਂ? ਹਰਫਤਿਹ ਸੁੱਤਾ। ਦੀਦੀ ਕਿੱਥੇ? ਦੀਦੀ, ਦੀਦੀ ਕਿੱਥੇ? ਉੱਤੇ ਆਇਆ ਯਾਰ, ਧਿਆਨ ਕੇ ਬੈਠਾ।
ਨਹੀਂ, ਉਦਾਂ ਮੈਂ ਉਦਾਂ ਕਰਕੇ ਹਰਫਤਿਹ ਪੁੱਤ, ਇੱਧਰੋਂ ਆਵਾਜ਼ ਦੇ।
ਇੱਧਰ, ਇੱਧਰ ਆ, ਹਰਫਤਿਹ ਆਵੇ।
ਆਵਾਜ਼ ਦੇ। ਆਈ।
ਕਹਿ ਦੀਦੀ ਆਈ ਹੈ।
ਭੂਈ ਕਿੱਥੇ ਆ? ਭੂਈ ਦਾ ਨਾਂ ਕੀ ਆ?
ਮਿੰਦੋ। ਮਿੰਦੋ।
ਤੇ ਫੁੱਫੂ ਦਾ?
ਚਲੋ ਲੈ।
ਤੇ ਜਿਹੜੀ ਆ ਕੁੜੀ ਆ ਖਲੋਤੀ, ਉਹਦਾ ਨਾਂ ਕੀ, ਜਿਹੜੀ ਆ ਕੁੜੀ?
ਆਂਦੀ ਹਰਗੁਣ, ਉਹਨੂੰ ਪਤਾ ਉਹਨੂੰ ਸਾਰਾ।
ਇਹ ਮੇਰਾ ਮੁੰਡਾ ਆ, ਹਨਾ? ਹਾਂ, ਕਹ ਮੈਂ ਮੁੰਡਾ ਆ ਆਪਣੇ ਪਾਪਾ ਦਾ।
ਮੰਮਾ ਦਾ ਕੀ ਨਾਮ, ਮੰਮਾ ਦਾ? ਸਿੰਦੋ। ਕੀ ਨਾਮ ਆ ਮੰਮਾ? ਤੇ ਪਾਪਾ ਦਾ? ਭਿੰਦਾ।
ਬਰਧਾਰੀ ਲਾਲ।
ਤੇ ਦਾਦੀ ਦਾ? ਚਿੰਤੋ।
ਤੇ ਤੂੰ ਨੀ ਗੱਲਾਂ ਕਰਨੀਆਂ? ਉਹ ਕਿੰਨੀਆਂ ਗੱਲਾਂ ਕਰਨ ਡੇ ਉਧਰ ਹੈਂ।
ਲੈ ਮੰਮੀ ਹੱਸਣ ਲੱਗ ਗਈ। ਕਹ ਭਾ ਤੂੰ ਟੀਵੀ ਵੇਖਣਾ?
ਚਾਹ ਪੀ ਲਓ ਥੋੜੀ ਥੋੜੀ। ਪੀ ਲਓ, ਬਹਿ ਜਾਓ।
ਬੈਠੀ ਕੋਈ।
ਮੈਂ ਤਾਂ ਭੁੰਜੇ ਬੈਠਾ, ਇਹਦਾ ਕਰਕੇ ਬੈਠਾ ਮੈਂ।
ਇੱਥੇ ਦੇ ਤੂੰ ਵੀ ਆ ਜਾ ਉੱਤੇ ਯਾਰ।
ਨਹੀਂ, ਮੈਂ ਤਾਂ ਬੈਠਾ ਭਾਜੀ, ਆ ਮੈਂ ਥੋੜੀ ਸ਼ੈਤਾਨੀ ਕਰਦੀ, ਫਿਰ ਮਾਂ ਲਾਗੋਂ ਹਟ ਫੁੱਟ ਦੇਣਾ।
ਹਾਂ।
ਉੱਪਰ ਜਾਣਾ ਆ। ਹੁਣ ਇਹਨੇ ਪੰਗੇ ਲੈਣੇ ਅੱਗੇ ਵੇਖਣੀ, ਉਹਨੂੰ ਲੱਗੀ ਕਰਨੀ ਇਹਨੇ।
ਹਰਗੁਣ ਨੇ ਚਾਹ ਪੀਣੀ ਭਲਾ?
ਨਾ ਨਾ ਪੁੱਤ, ਨਾ ਪੁੱਤ, ਜੇ ਉੱਪਰ ਜਾਣਾ ਹੈ, ਚੱਲ ਜਾ।
ਹਰਗੁਣ ਨੇ ਚਾਹ ਕਿੱਥੇ ਆ? ਪੀਂਦੀ ਹੈ ਚਾਹ?
ਚਾਹ ਪੀਣੀ ਹੈ? ਹਾਂ, ਤੈਨੂੰ ਚਾਹ ਨਹੀਂ ਦਿੱਤੀ?
ਹੂੰ।
ਹਾਂ, ਚਾਹ ਨਹੀਂ ਦਿੱਤੀ। ਹਾਂ,
ਹਰਗੁਣ।
ਚਿੰਤੋ ਪਤਾ ਕਿਹਦਾ ਨਾਂ ਸੀ?
ਦਿੱਤੀ ਆ। ਐ ਨਹੀਂ ਤੂੰ ਪੁੱਤ ਨੇ ਚਾਹ ਦਿੱਤੀ ਆ।
ਚਿੰਤੋ ਮੇਰਾ ਨਾਂ ਗਿਆ। ਚਿੰਤੋ ਮੇਰੀ ਦਾਦੀ ਦਾ ਨਾਂ ਸੀ, ਸਿੰਧੂ ਕਿਰਨਾ।
ਚਿੰਤੋ।
ਆ ਚਿੰਤ।
ਚਿੰਤੋ।
ਹਰ ਗੁਣ ਜਦੋਂ ਮੈਂ ਤੈਨੂੰ ਜਿਹੜੀ ਗਿਰੀ ਦਿੱਤੀ ਖਾ ਲਈ ਆ।
ਚਿੰਦੀ ਚਿੰਦੀ ਆਂਦੇ, ਜ਼ਿਆਦਾ ਚਿੰਤੋ ਹੀ ਆਂਦੇ ਨੇ।
ਪਹਿਲਾਂ ਨਾਂ ਹੀ ਇਦਾਂ ਦੇ ਹੁੰਦੇ ਹਨਾ।
ਪਹਿਲਾਂ ਨਾਂ ਹੀ ਇਦਾਂ ਦੇ ਹੁੰਦੇ ਸੀ।
ਹੂੰ।
ਚਿੰਤੋ ਦੀ ਸਾ ਬੰਸਾ,
ਆਈ ਵੇਖੀ
ਹਾਂ।
ਨਹੀਂ, ਚਿੰਤੋ ਪਤਾ ਕਿਹਦਾ ਨਾਂ ਹੈ?
ਹਨਾ, ਇਹ ਇਦਾਂ ਦੇ ਨਾਂ ਹੁੰਦੇ ਨੇ।
ਉਹ ਮੈਂ ਅੱਖਾਂ ਬੰਦ ਕਰਨੀ ਆ, ਹਰਗੁਣ ਨੇ ਚੀਚੀ ਖਾਣੀ ਆ।
ਚਿੰਤੋ ਪਤਾ ਕਿਹਦਾ ਨਾਂ? ਮੇਰੀ ਦਾਦੀ ਦਾ ਨਾਂ।
ਅੱਛਾ, ਤੁਹਾਡੇ ਦਾਦੀ ਦੇ ਨਾਂ
ਮੈਂ ਅੱਖਾਂ ਮੈਂ ਕਰਨੀ ਆ ਨਾ, ਹਰਗੁਣ ਨੇ
ਆਹੋ।
ਹੈਗੀ ਹੈ, ਹੈਗੀ ਪੂਰੀ ਹੋਈ।
ਚੀਚੀ ਖਾ ਲੈਣੀ ਆ।
ਦੱਸ ਅੱਜ ਦੀ
ਚੀਚੀ ਵੇਖੀ ਕਿੰਨੀ ਪਸੰਦ ਆ ਵਾ।
ਓਏ
ਹੁੰਦੀ ਤੇ ਮੁੰਡਾ ਲੱਗਣਾ ਦੀ, ਉਹ ਦਿਖਣੀ ਨਹੀਂ।
ਹਾਂ, ਉਹ ਗਿਰੀ ਖਾਣ ਦੀ, ਗਿਰੀ ਖਾ
ਸਹੀ ਗੱਲ।
ਦਾਦੇ ਦਾ ਨਾਂ ਦਰਸ਼ਨ ਸਿੰਘ।
ਲਈ, ਖਾ ਲਾ ਪੁੱਤ, ਖਾ ਲਾ।
ਜਿੱਦਾਂ ਦੀਪ ਦੇ ਦਾਦੇ ਦਾ ਨਾਂ ਵੀ ਦਰਸ਼ਨ ਸਿੰਘ
ਨਹੀਂ, ਆ
ਹੂੰ।
ਤੇ ਮੇਰੇ ਦਾਦੇ ਦਾ ਨਾਂ ਵੀ ਦਰਸ਼ਨ ਸਿੰਘ।
ਚੀਚੀ ਖਾਣੀ ਆ।
ਤੁਹਾਡੇ ਦਾਦੇ ਦਾ ਭਲਵਾਨ ਕਿ ਕੀ ਇਦਾਂ ਕਰਕੇ ਨਾਂ ਹੁੰਦੇ ਨੇ?
ਆ ਵੇਖ, ਫਿਰ ਮੈਂ ਟੀਕਾ ਲੱਗੀ ਹੁਣ
ਦਰਸ਼ਨ ਸਿੰਘ ਭਲਵਾਨ ਹੀ ਸਾਡੇ ਦਾਦੇ ਦਾ ਨਾਂ।
ਹੂੰ।
ਤੀਜੀ ਦੀ ਨਾ ਖਾਧੀ। ਫਟਾਫਟ ਖਾ ਲੋ, ਫਟਾਫਟ ਖਾ ਲੋ।
ਪਿੰਡ 'ਚ ਆਏ ਸੀ ਕੋਈ ਤੇ ਉਹ ਘੋਲ ਕਰਨ ਵਾਸਤੇ ਮਤਲਬ
ਮੈਂ ਏਦਾਂ ਨਾ ਕਰ, ਉਹਨੇ ਚਾਹ ਉੱਤੇ ਪਾ ਲੈਣੀ ਆ।
ਹੂੰ।
ਹੈਂ, ਤੇ ਕੋਈ ਪਿੰਡ 'ਚ ਉਹ ਲਲਕਾਰ ਕੇ ਚੱਲੇ ਵੀ
ਫਿਰ ਟੀਕਾ ਆ ਗਿਆ ਤੀਜੀ।
ਉਹ ਚੀਜ਼ ਖਾਂਦੀ, ਇਹ ਨਹੀਂ ਖਾਣੀ, ਇਹਨੇ ਬਾਹਰ ਕਰਨੀ
ਆਹ ਪਿੰਡ ਤੇ ਐਵੇਂ ਹੀ, ਇਹਦੇ ਵਿੱਚ ਕੋਈ ਨਹੀਂ ਹੈਗਾ ਮਤਲਬ ਇਹੋ ਜਿਹਾ ਵੀ ਸਾਨੂੰ ਜਿਹੜਾ ਦੱਬ ਛੱਡੇ, ਵੀ ਸਾਨੂੰ ਢਾਵੇ ਮਤਲਬ।
ਹੂੰ।
ਤੇ ਸਾਡਾ ਦਾਦਾ ਕੀ ਨਾਂ ਦਾ ਵਾ, ਕਿੰਨਾ ਦਾ ਨਿਕਲਿਆ, ਉਹਨੇ ਢਾਹ ਲਿਆ ਤੇ ਉਦੋਂ ਪਿੰਡ 'ਚ ਸਾਰਿਆਂ ਨੇ ਨਾਂ ਪਾਤਾ ਦਰਸ਼ਨ ਸਿੰਘ ਭਲਵਾਨ।
ਆ। ਕਹਿੰਦੇ ਲਲਕਾਰ ਕੇ ਚੱਲੇ ਸੀ।
ਹਾਂ।
ਲਲਕਾਰ ਕੇ ਚੱਲੇ ਸੀ ਕਿ ਆਹ ਪਿੰਡ ਐਵੇਂ ਹੀ ਆ, ਤੇ
ਹੋਰ ਕੀ,
ਅੱਛਾ।
ਦਾਦੇ ਸਾਡੇ ਨੇ ਢਾਏ।
ਚਲੋ ਏਦਾਂ ਅੱਲਾਂ ਏਦਾਂ ਪੈਂਦੀਆਂ ਸੀਗੀਆਂ ਪਹਿਲਾਂ ਹਨਾ, ਅੱਲਾਂ ਏਦਾਂ।
ਆਹੋ।
ਪਹਿਲਾਂ ਇਦਾਂ ਕਰਦੇ ਹੁੰਦੇ ਕਿ ਲਲਕਾਰ ਕੇ ਜਾਣਾ ਜਾਂ ਕਿੱਦਾਂ, ਇਹੋ ਜਿਹੇ ਇਦਾਂ ਦੇ ਕੰਮ ਹੁੰਦੇ ਹੁੰਦੇ ਸੀ।
ਹਾਂ।
ਸਾਨੂੰ ਤੇ ਚਲੋ ਪਤਾ ਹੀ ਨਹੀਂ ਆ ਕਦੋਂ ਕਦੋਂ ਘੋਲ ਕੀਤਾ ਹੀ ਨਹੀਂ।
ਹੁਣ ਤੇ ਕੰਮ ਚੱਲਦਾ ਸਿੱਧਾ ਗੋਲੀ ਵਾਲਾ, ਬਸ
ਸਹੀ ਗੱਲ ਏਦਾਂ ਹੀ।
ਅਸੀਂ ਤੇ ਹੈ ਵੀ ਨਹੀਂ ਜਦੋਂ ਕਿਤੇ ਦਾਦੇ ਨੇ ਘੋਲ
ਗੋਲੀ ਮਾਰ ਕੇ ਚੱਲ।
ਚਾਹ ਥੋੜੀ ਜਿਹੀ ਦੇ ਦੇ, ਚਾਹ ਨਹੀਂ ਪੀਂਦਾ।
ਕੀਤਾ ਹੈ ਦੀਪੂ।
ਹੂੰ
ਅਸੀਂ ਹੈ ਵੀ ਨਹੀਂ ਜਦੋਂ ਦਾਦੇ ਨੇ ਘੋਲ ਕੀਤਾ ਕਦੇ ਪਹਿਲੀਆਂ ਚ।
ਚੱਲ ਜਿੰਨੀ ਪੀਣੀ ਪੀ ਲਓ, ਦੋ ਘੁੱਟ, ਬਾਕੀ ਨਾ ਪੀਓ।
ਹੂੰ ਹੂੰ।
ਭਲਵਾਨ ਨਾਲ ਪੈ ਗਿਆ।
ਪਹਿਲਾਂ ਅੱਲਾ ਏਦਾਂ ਕਿਸੇ ਦਾ ਕੋਈ ਨਾਂ ਹੋਣਾ, ਜਿਵੇਂ ਕਹਿੰਦੇ ਆ ਕਿਸੇ ਦੀ ਜਿੱਦਾਂ ਵੀ ਹੋਣਾ, ਉਸ ਹਿਸਾਬ ਨਾਲ ਅੱਲ ਪੈ ਜਾਂਦੀ ਹੈ ਨਾ।
ਹੂੰ
ਹੂੰ ਹੂੰ।
ਹਨਾ, ਕੋਈ ਵੀ ਕੰਮ ਨਹੀਂ ਕਰਨਾ, ਉਸ ਹਿਸਾਬ ਨਾਲ ਅੱਲ ਪੈ ਜਾਣੀ ਹਨਾ।
ਹਾਂ ਹਾਂ, ਸਹੀ ਗੱਲ ਹੈ।
ਦਾਦੀ ਨੂੰ ਆਂਦਾ ਹੁੰਦਾ ਚਿੰਤ ਕੁਰੇ, ਚਿੰਤੋ ਹੀ ਆਂਦਾ ਹੁੰਦਾ ਸੀ ਜ਼ਿਆਦਾ। ਹਾਂ, ਸਾਨੂੰ ਇੰਨਾ ਚੇਤਾ ਮੁੜਨਾ।
ਉਹ ਹਰਗੁਣ ਅੱਗੇ ਉਹ ਗੋਲੀ ਜਿਹੀ ਲੈ ਕੇ ਆਉਣੀ, ਮੰਮੀ ਕਹਿੰਦੀ।
ਉਹਨੇ ਚੰਗਾ ਉਹ ਪੈਕਟ ਜਿਹੇ ਇਕੱਠੇ ਕਰ ਲਏ, ਮੇਥੀ ਲੈ ਲਈ।
ਕਿਹਨੇ?
ਮੇਥੇ ਲੈ ਲਏ ਸੰਦੀਪ ਨੇ ਕੜੀ ਚ ਪਾਉਣ ਵਾਲੇ, ਉਹ ਵੀ ਪਏ ਉਦਾਂ ਹੀ।
ਉਹ ਵੇਖੀ ਜਾ, ਹੋ ਜਾ।
ਹਰਫਤੇ ਜੀ, ਕੀ ਗੱਲ? ਤਾਂ ਕਹਿੰਦਾ ਰੋਣ ਡਈ ਆ। ਕੀ ਹੋਇਆ? ਮੰਮੀ ਰੋਈਆਂ ਕਰਦੀ। ਮੰਮੀ ਕਰਾਉਣ ਡਈ। ਟੈਨਸ਼ਨ ਲੈ, ਕੋਈ ਗੱਲ ਨਹੀਂ, ਮੈਂ ਠੀਕ ਹਾਂ ਸਭ। ਕਿਸੇ ਗੱਲ ਦੀ ਪਰਵਾਹ ਨਹੀਂ ਹੈਗੀ ਆਪਾਂ ਨੂੰ। ਮੈਨੂੰ ਕੀ ਹੋਇਆ ਵਾ? ਕੋਈ ਗੱਲ ਨਹੀਂ, ਦੁੱਖ ਸੁੱਖ ਜ਼ਿੰਦਗੀ 'ਚ ਆਉਂਦੇ ਰਹਿੰਦੇ ਆ, ਕੋਈ ਗੱਲ ਨਹੀਂ। ਉਹ ਲੈ, ਕਿਉਂ ਬੱਤੇ? ਆਹੋ, ਕਿ ਦੁੱਖ ਸੁੱਖ ਜ਼ਿੰਦਗੀ 'ਚ ਆਉਂਦੇ ਰਹਿੰਦੇ ਆ, ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲਈਦੀ। ਤੂੰ ਨਹੀਂ ਬੋਲਦਾ? ਪਾਣੀ ਪੀ ਲਾ, ਪਾਣੀ ਪੀ ਲਾ, ਪਾਣੀ। ਇਮੋਸ਼ਨਲ ਨਹੀਂ ਹੋਈਦਾ ਇੰਨਾ ਜ਼ਿਆਦਾ, ਖੁਸ਼ ਰਹੀਦਾ ਹੋਈਦਾ ਵਾ।
ਪਾਣੀ ਪੀ ਲਓ।
ਪੀ ਲਾ, ਟੈਨਸ਼ਨ ਲਈਦੀ। ਮੈਂ ਠੀਕ ਆ, ਮੈਂ ਟੈਨਸ਼ਨ ਲਈ ਜਾਣੀ। ਉਹ ਤੁਹਾਡਾ ਦੁੱਧ ਪੀਣ ਡਿਆ। ਟੈਨਸ਼ਨ ਦੇਈਦੀ, ਟੈਨਸ਼ਨ ਲਈਦੀ ਨਹੀਂ, ਸਗੋਂ ਅਗਲੇ ਬੰਦੇ ਨੂੰ ਟੈਨਸ਼ਨ ਦੇਣੀ ਚਾਹੀਦੀ।
ਪੁੱਤ।
ਹੁਣੇ ਸਿਰ ਨੂੰ ਤੇਲ ਮਿਲਾ ਕੇ ਹਟਿਆ ਹੈ, ਹੈਂ।
ਮੈਨੂੰ ਬੜਾ ਵਗਦਾ ਵਾ। ਬੜੀਆਂ ਸ਼ੈਤਾਨੀਆਂ ਕਰਦਾ ਹੁਣ ਤੇ ਟਿੱਡੂ ਜਿਹਾ। ਉਧਰ ਵੇਖੋ, ਸਤਿ ਸ਼੍ਰੀ ਬੁੱਕਾ, ਸਤਿ ਸ਼੍ਰੀ ਅਕਾਲ ਬੋਲੋ।
ਤੇ ਗਾਇਸ, ਸਤਿ ਸ਼੍ਰੀ ਅਕਾਲ। ਤੇ ਕੀ ਹਾਲ ਚਾਲ ਜੇ, ਕਿਵੇਂ ਹੋ ਸਾਰੇ? ਕਿ ਠੀਕ ਠਾਕ? ਕਹਿ ਮੇਰੇ ਪਾਪਾ ਥੋੜ੍ਹੇ ਬਿਮਾਰ ਹੋ ਗਏ ਆ ਤੇ ਫਿਰ ਆਪਾਂ ਥੋੜ੍ਹੇ ਟਾਈਮ 'ਚ ਦੁਕਾਨ ਰੈਡੀ ਕਰਾਂਗੇ।
ਬੋਲ ਤੋ ਪੁੱਤ।
ਅਜੇ ਸਾਡਾ ਦੁਕਾਨ ਦਾ ਕੰਮ ਅਜੇ ਪੈਂਡਿੰਗ ਪਿਆ। ਕਹਿ ਹੈਲੋ ਤੇ ਕਰ ਮੇਰੇ ਨਾਲ। ਹੈਲੋ ਨਹੀਂ ਕਰਨੀ? ਹੈਲੋ, ਹੈਲੋ ਤੇ ਕਰ ਮੇਰੇ ਨਾਲ। ਹੈਲੋ ਨਹੀਂ ਕਰਨੀ? ਹੱਥ ਤੇ ਫੜਾ ਮੈਨੂੰ। ਨਹੀਂ, ਨਾ ਜੀ ਨਾ, ਅਜੇ ਕੋਈ ਧਿਆਨ ਨਹੀਂ। ਦੋਸਤੋ, ਇਹਦੇ ਚੱਲ ਰਹੇ ਮਗਰ ਕਾਰਟੂਨ ਹਰ ਫਤਿਹ ਦੇ। ਅਮਰੂਦ ਆ ਗਏ। ਚਲੋ ਆਜੋ, ਛਕ ਲਓ। ਆਹੋ, ਰੋਈ ਨਹੀਂ ਹੋਈਦਾ ਜ਼ਿਆਦਾ। ਆਹੋ, ਟੈਨਸ਼ਨ ਲਈਦੀ ਬਿਲਕੁਲ।
ਰੋਣਾ ਤੇ ਆਉਂਦਾ ਹੀ ਆ ਜੇ ਘਰ 'ਚ ਇੱਕ ਬੰਦਾ ਠੀਕ ਨਾ ਹੋਵੇ।
ਕਿਉਂ ਆਉਂਦਾ? ਉਹ ਦੁੱਖ ਸੁੱਖ ਜ਼ਿੰਦਗੀ ਦੇ ਨਾਲ ਆ, ਕੋਈ ਚਿੰਤਾ ਨਹੀਂ ਕਰਨੀ। ਆਜੋ, ਅਮਰੂਦ ਛਕ ਲਓ। ਚਲੋ ਠੀਕ ਆ, ਫਿਰ ਮਿਲਦੇ ਨਵੀਂ ਵੀਡੀਓ ਨਾਲ। ਇਹ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। Bye, good night. ਮੈਂ ਤੇ ਕੈਪ ਵੀ ਪਾਈ ਆ ਫਿਲਹਾਲ, ਕਿਉਂਕਿ ਕੱਲ੍ਹ ਪਰਸੋਂ ਦੇ ਆਪਣੀ ਸਿਹਤ ਨਹੀਂ ਠੀਕ ਹੈਗੀ। Bye bye, good night.